ਲਓ ਬਈ ਮਿੱਤਰੋ, ਜਿਹੜੀ ਗਾਂ ਦਾ ਅੱਜ ਆਪਾਂ ਇਲਾਜ ਕਰ ਰਹੇ ਆ ਨਾ, ਇਹ ਬਹੁਤ ਹੀ ਜ਼ਿਆਦਾ ਬਿਮਾਰ ਸੀ। ਇੰਨੀ ਜ਼ਿਆਦਾ ਬਿਮਾਰ ਸੀ ਨਾ ਕਿ ਪਹਿਲੇ ਦਿਨ ਤਾਂ ਮੇਰੇ ਤੋਂ ਵੀਡੀਓ ਹੀ ਨਹੀਂ ਬਣਾਈ ਗਈ, ਕਿਉਂਕਿ ਬਹੁਤ ਹੀ ਜ਼ਿਆਦਾ ਤੰਗ ਸੀ। ਤਾਂ ਦੋਸਤੋ, ਅੱਜ ਇਹ ਬਿਲਕੁਲ ਤੰਦਰੁਸਤ ਆ। ਅੱਜ ਆਪਣਾ ਲਾਸਟਲਾ ਦਿਨ ਆ, ਇਲਾਜ ਪੂਰਾ ਫੁੱਲ ਹੋ ਚੁੱਕਿਆ। ਆਹ ਦੋ ਚਾਰ ਟੀਕੇ ਜੇ ਰਹਿ ਗਏ, ਇਹ ਤੁਹਾਡੇ ਸਾਹਮਣੇ ਲੱਗ ਹੀ ਜਾਣਗੇ। ਆਹੀ ਗਾਂ ਸੀ ਤੇ ਜਿਹੜਾ ਉਹ ਪੱਗ ਵਾਲਾ ਬੰਦਾ ਨਾ, ਉਹ ਸਰਦਾਰ ਆ ਜਿਹੜਾ, ਉਹ ਮਾਲਕ ਆ। ਤੇ ਉਹ ਇੰਨਾ ਜ਼ਿਆਦਾ ਖੁਸ਼ ਆ ਨਾ, ਕਿਉਂਕਿ ਇਸ ਬੰਦੇ ਨੂੰ ਐਂ ਲੱਗਦਾ ਸੀ ਕਿ ਯਾਰ ਮੇਰੀ ਗਾਂ ਨਹੀਂ ਬਚਦੀ, ਬਸ ਗਈ ਇਹ ਤਾਂ। ਤੇ ਅੱਜ ਉਹ ਇੰਨਾ ਜ਼ਿਆਦਾ ਖੁਸ਼ ਆ ਨਾ, ਆਪਣੇ ਮੂੰਹੋਂ ਦੱਸੂਗਾ। ਆਓ ਜਾਣਦੇ ਹਾਂ। ਲਓ ਬਾਈ ਜੀ, ਮੈਂ ਇਸ ਟਾਈਮ ਕਾਲਚਰਾਣੀ ਪਿੰਡ ਦੇ ਵਿੱਚ ਆ ਤੇ ਨਾਲ ਹਰਗੋਬਿੰਦ, ਸਰਦਾਰ ਹਰਗੋਬਿੰਦ ਸਿੰਘ ਜੀ ਤੇ ਨਾਲ ਆਪਣਾ ਮਨਪ੍ਰੀਤ ਆ। ਤਾਂ ਦੱਸੋ ਸਰਦਾਰ ਹਰਗੋਬਿੰਦ ਸਿੰਘ ਜੀ, ਆਪਣੀ ਗਾਂ ਨੂੰ ਕੀ ਹੋਇਆ ਸੀਗਾ?
ਹਾਂ, ਆਪਣੀ ਗਾਂ ਨੂੰ ਬੰਨ ਪੈ ਗਿਆ ਸੀ।
ਅੱਛਾ, ਪਹਿਲਾਂ ਕੋਈ ਟਰੀਟਮੈਂਟ ਕੀਤਾ?
ਕਈ ਡਾਕਟਰਾਂ ਕਈ ਡਾਕਟਰਾਂ ਦੀ ਸਲਾਹ ਲੈਤੀ ਸੀ, ਟ੍ਰੀਟਮੈਂਟ ਹੋਇਆ ਸੀ, ਦਵਾਈ ਲੱਗੀ ਸੀ, ਪਰ ਕੋਈ ਫਰਕ ਨਹੀਂ ਪਿਆ।
ਅੱਛਾ ਅੱਛਾ, ਠੀਕ ਹੈ। ਬਿਮਾਰ ਹੋਈ ਗਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੀਗਾ?
ਬਿਮਾਰ ਹੋਈ ਨੂੰ ਪੰਜ ਦਿਨ ਹੋ ਗਏ ਜੀ।
ਪੰਜ ਦਿਨ।
ਤੇ
ਪੰਜ ਦਿਨਾਂ ਦੇ ਵਿੱਚੋਂ ਮਨਪ੍ਰੀਤ ਨੂੰ ਤੁਸੀਂ ਪਹਿਲਾ ਡਾਕਟਰਾਂ 'ਚ ਕਿ ਇਹ ਅਖੀਰਲਾ?
ਇਹ ਲਾਸਟ ਵਾਲਾ ਜੀ।
ਇਹ ਲਾਸਟ ਵਾਲੇ ਹੀ ਆ।
ਹਾਂਜੀ, ਕਈ ਡਾਕਟਰਾਂ ਤੋਂ ਮੈਂ ਪਤ- ਲੈ ਲਈ ਸੀ ਦਵਾਈ, ਸਰਕਾਰੀ ਚੋਂ ਵੀ ਲੈ ਲਈ ਸੀ, ਕਈ ਡਾਕਟਰਾਂ ਤੋਂ ਸਲਾਹ ਲੈ ਲਈ ਸੀ, ਪਰ ਕੋਈ ਹਿਸਾਬ 'ਚ ਨਹੀਂ ਆਇਆ।
ਅੱਛਾ, ਠੀਕ ਹੈ
ਹੁਣ ਫਿਰ ਲਾਸਟ ਤੇ ਅਸੀਂ ਪਰਸੋਂ ਇਹਨੂੰ ਲਿਆਂਦਾ ਜੀ।
ਠੀਕ ਹੈ। ਪਰਸੋਂ ਆ ਕੇ ਇਹਨੇ ਕਿਵੇਂ ਟਰੀਟਮੈਂਟ ਕੀਤਾ?
ਪਰਸੋਂ ਆ ਕੇ ਨੇ ਦੁਪਹਿਰੇ ਆਇਆ ਜੀ ਮੇਰੇ ਕੋਲ ਇਹ ਦਸ ਗਿਆਰਾਂ ਵਜੇ,
ਠੀਕ ਹੈ ਜੀ,
ਤੇ ਸ਼ਾਮ ਤੱਕ ਗ- ਗਾਲਾ ਕਰਨ ਲੱਗ ਗਈ ਸੀਗਾ।
ਠੀਕ ਹੈ, ਸ਼ਾਮ ਤੱਕ।
ਗੋਹਾ ਵੀ ਵਧੀਆ ਕਰਨ ਲੱਗ ਗਈ ਸੀ ਤੇ ਗਾਲਾ ਕਰਨ ਲੱਗ ਗਈ ਸੀ, ਪਿਸ਼ਾਬ ਵੀ ਵਧੀਆ ਕੀਤਾ ਨੇ, ਤੇ ਸ਼ਾਮ ਨੂੰ ਨੀਰਾ ਵੀ ਖਾ ਲਿਆ।
ਠੀਕ ਆ। ਕੁ- ਕੁੱਲ ਮਿਲਾ ਕੇ ਤੁਸੀਂ ਸੰਤੁਸ਼ਟ ਹੋ?
ਹਾਂਜੀ, ਪੂਰਾ ਸੰਤੁਸ਼ਟ ਹਾਂ ਜੀ, ਕੋਈ ਪ੍ਰੋਬਲਮ ਨਹੀਂ ਗਾਂ ਨੂੰ ਹੁਣ।
ਠੀਕ ਹੈ। ਤੇ ਹੁਣ ਤੁਹਾਨੂੰ ਗਾਂ ਕਿਸ ਤਰ੍ਹਾਂ ਲੱਗ ਰਹੀ ਆ?
ਪੂਰੀ ਫਰੈਸ਼ ਹੈ ਜੀ, ਜਮਾਂ ਨੀਰਾ ਖਾ ਲਿਆ ਨੇ, ਜਮਾਂ ਖੁਰਨੀ ਵਿਹਲੀ ਹੈ ਜੀ, ਦੇਖੋ
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਕੋਈ ਪ੍ਰੋਬਲਮ ਨਹੀਂ ਹੁਣ, ਗਾਂ ਸੈੱਟ ਹੈ ਜੀ ਜਮਾਂ।
ਮਾਰਦੀ ਤਾਂ ਨਹੀਂ?
ਨਹੀਂ ਮਾਰਦੀ ਜੀ, ਨਹੀਂ ਮਾਰਦੀ।
ਠੀਕ ਹੈ, ਵਾਕਈ ਖੁਰਨੀ ਦਾ ਖਾਲੀ ਆ।
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ।
ਠੀਕ ਹੈ,
ਜਿਹੜਾ ਕੋਈ ਦੋ ਕਿਲੋ ਨੀਰਾ ਵੀ ਨਹੀਂ ਖਾਂਦੀ ਸੀ।
ਠੀਕ ਹੈ, ਜਾਣੀ ਕਿ ਤੁਹਾਡਾ ਮਨ ਖੁਸ਼ ਹੋ ਗਿਆ।
ਜਮਾਂ ਜੀ ਜਮਾਂ ਖੁਸ਼ ਹੋ ਗਏ ਜੀ।
ਠੀਕ ਹੈ। ਚਲੋ ਦੋਸਤੋ, ਇਹ ਨਾ ਕੇਸ ਹੈ ਜਿਹੜਾ, ਮੈਂ ਕੋਈ ਮਾੜਾ ਮੋਟਾ ਕੇਸ ਨਹੀਂ ਤੁਹਾਡੇ ਤੋਂ ਕੋਲ ਲੈ ਕੇ ਆਉਂਦਾਗਾ। ਆਹ ਆਪਣੇ ਹਰਗੋਬਿੰਦ ਸਿੰਘ ਜੀ ਆਪ ਹੀ ਦੱਸ ਰਹੇ ਆ ਕਿੰਨੀ ਕੁ ਗੰਭੀਰ ਹਾਲਤ ਸੀਗੀ ਗਾਂ ਦੀ।
ਪੂਰੀ ਗੰਭੀਰ ਹਾਲਤ ਸੀਗੀ ਕਿ ਪੰਜ ਮਿੰਟਾਂ ਬਾਅਦ ਬੈਠ ਗਈ, ਤੇ ਪੰਜ ਮਿੰਟਾਂ ਬਾਅਦ ਦੋ ਮਿੰਟ ਹੀ ਬੈਠਦੀ ਸੀ, ਫਿਰ ਖੜੀ ਹੋ ਜਾਂਦੀ ਸੀ, ਫਿਰ ਬੈਠ ਜਾਂਦੀ, ਫਿਰ ਖੜੀ ਹੋ ਜਾਂਦੀ ਸੀ।
ਠੀਕ ਹੈ, ਜਣ ਠੀਕ ਹੈ।
ਪੂਰੀ ਜ਼ਿਆਦਾ ਤਕਲੀਫ ਸੀ ਗਾਂ ਨੂੰ।
ਤਾਂ ਦੋਸਤੋ, ਆਪਾਂ ਜਿਹੜਾ ਬਸ ਕੇਸ ਤੇ ਸਾਰਿਆਂ ਦੇ ਡਾਕਟਰ ਦੇ ਹੱਥ ਖੜੇ ਹੋ ਜਾਣ, ਠੀਕ ਹੈ ਨਾ? ਇਹ ਵਾਲਾ ਕੇਸ ਉਹੀ ਸੀਗਾ। ਬਾਕੀ ਹੁਣ ਹਰਗੋਬਿੰਦ ਜੀ ਸੰਤੁਸ਼ਟ ਆ। ਬਾਕੀ ਜੇ ਕੋਈ ਹੋਰ ਕੋਈ ਕੇਸ ਆਪਣੇ ਕੋਲ ਆਉਂਦਾ, ਵੈਸੇ ਤਾਂ ਕੇਸ ਤਾਂ ਰੋਜ਼ ਹੀ ਆਉਂਦੇ ਰਹਿੰਦੇ ਹੈਗੇ, ਪਰੰਤੂ ਜਿਹੜਾ ਗੰਭੀਰ ਸਮੱਸਿਆ ਹੋਵੇ, ਕਿਉਂਕਿ ਆਪਣਾ ਚੈਨਲ ਦਾ ਨਾਂ ਸਾਡਾ ਕਿਸਾਨ, ਸਾਡਾ ਕਿਸਾਨ ਕਿਉਂ ਹੋਵੇ ਲੁੱਟ ਦਾ ਸ਼ਿਕਾਰ।
ਮੈਨੂੰ
ਹਾਂ ਹਰਗੋਬਿੰਦ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਚਾਂਸ ਘਟ ਗਏ ਸੀਗੇ, ਮੈਨੂੰ ਤਾਂ ਐਂ ਸੀ ਵੀ ਇਲਾਜ ਹੋ ਨਹੀਂ ਰਿਹਾ ਇਹਦਾ।
ਠੀਕ ਹੈ,
ਮੈਨੂੰ ਤਾਂ ਇਹ ਲੱਗਿਆ ਵੀ ਮੁੰਡੇ ਨੇ ਇਲਾਜ ਕਰਤਾ, ਮੈਨੂੰ ਉਮੀਦ ਹੈ ਨਹੀਂ ਸੀ।
ਠੀਕ ਹੈ, ਠੀਕ ਹੈ,
ਹਾਂਜੀ, ਗਾਂ ਇੰਨੀ ਸੀਰੀਅਸ ਹੋ ਗਈ ਸੀ।
ਠੀਕ ਹੈ। ਚਲੋ ਹਰਗੋਬਿੰਦ ਜੀ, ਹੁਣ ਅਸੀਂ ਦਿਓ ਇਜਾਜ਼ਤ ਹੈ। ਬਾਕੀ ਦੋਸਤੋ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ।
ਉਹ।